ਚਲੋ ਮਿਲੋ ਬਾਈ ਪਹਿਲਾਂ ਇੱਧਰ। ਲੋ ਬਾਈ, ਸਵੇਰ ਦਾ ਟਾਈਮ 9 ਵੱਜ ਚੁੱਕੇ ਆ। ਪੂਰੀ ਬਾਈ ਬੱਦਲ ਬਾਈ, ਜੇ ਮਹਾਰਾਜ ਕਿਰਪਾ ਕਰ ਦੇਵੇ। ਇੱਧਰ ਵੀ ਗੱਡੀਆਂ ਆ ਰਹੀਆਂ। ਹਾਂ, ਬਾਰਿਸ਼ ਆਉਣੇ ਵਾਲੀ ਹੈ। ਚਲੋ ਚਲੋ, ਕੱਖ ਵੱਢ ਰਹੇ ਆ ਬਾਈ ਇਹ ਬੰਦੇ। ਉਹ ਖੜਾ ਰੇੜਾ ਸਾਹਮਣੇ। ਤੇ ਸਵੇਰ ਦਾ ਟਾਈਮ ਬਾਈ 9 ਵੱਜ ਚੁੱਕੇ ਆ। ਉਹ ਵੀ ਬਾਈ ਰੇਹ ਪੈ ਰਿਹਾ ਜੀਰੀ 'ਚ। ਆ ਬਾਈ ਆਪਣੀ ਜੀਰੀ ਤੇ ਆ ਵੀ ਬਾਈ ਮਿਰਚਾਂ ਦੇ ਬੂਟੇ ਖੜੇ ਆ, ਫਲੇ ਪਏ ਆ ਵੀ। ਆ ਦੇਖੋ, ਆ ਲਓ, ਫੁੱਲ ਬਟਾ ਫੁੱਲ ਮਿਰਚਾਂ ਲੱਗੀਆਂ ਹੋਈਆਂ। ਉਹ ਮੈਂ ਕਹਿੰਦਾ ਭਿੰਡੀਆਂ ਪਰ ਰੇਹ ਨਹੀਂ ਕਰਤੀਆਂ ਖਰਾਬ ਹਨਾ, ਭਿੰਡੀਆਂ ਰੇਹ ਨੇ ਹਨਾ।
ਪਤਾ ਨਹੀਂ, ਇੰਨਾ ਰੇਹ ਤਾਂ ਨਹੀਂ ਪਾਇਆ ਭਿੰਡੀਆਂ ਫਿਰ।
ਆ ਬਾਈ ਅਸੀਂ ਰੇਹ ਪਾਇਆ ਉੱਪਰ ਤੇ ਭੂਰੀਆਂ ਭੂਰੀਆਂ ਜਿਹੀਆਂ ਉਹਦੀਆਂ ਹੀ ਕਰੀਆਂ।
ਹੋ ਸਕਦਾ।
ਹਾਂ, ਆਹ ਦੇਖੋ, ਸਲਫਰ ਗੇਰਤੀ ਉੱਪਰ ਤੇ ਆਪਾਂ ਨੇ।
ਖਰਾਬ ਕਰਤੀ ਚੱਲ ਫਿਰ। ਉਹ ਤੇ ਰੇਹ ਪਾਉਂਦਾ ਮੀਂਹ ਪੈਣੇ ਵਾਲੇ ਮੌਸਮ 'ਚ।
ਹਾਂ, ਉਹ ਹਾਂ ਪਾਈ ਜਾਣ ਦੇ, ਚੱਲਣ ਦੇ ਕੰਮ।
ਆਪਾਂ ਹੀ ਪਾ ਦੀ।
ਨਹੀਂ ਨਹੀਂ, ਆਪਾਂ ਨਹੀਂ ਪਾਉਣਾ ਹਲੇ, ਮੀਂਹ ਕਰਕੇ, ਨਹੀਂ ਤਾਂ ਪੈ ਵੀ ਜਾਣਾ। ਤਾਂ ਦੇਖ ਤਾਂ ਸਪਰੇਅ ਨੇ ਕੱਖ ਨੂੰ ਹੋਣ ਨਹੀਂ ਦਿੱਤਾ ਹੈਗਾ।
ਕਿਹਦੇ
ਆਹ ਜਿਹੜੀ ਲਾਗ ਪਰ ਕਰੀਏ।
ਰੌਲਾ ਪਿਆ।
ਹਾਂ,
ਜਿਹੜਾ ਵੱਢਿਆ ਪਿਆ ਉਹ ਹੋ ਜਾਂਦੀ, ਦੇਖ ਲੈ।
ਉਹ ਫਿਰ ਉਹਦੇ ਪਰ ਗਿਰੀ ਨਹੀਂ ਉਹਦੇ ਪਰ।
ਹਾਂ, ਤਾਂ ਹੀ ਕਹਿੰਦੇ ਵੱਢ ਕੇ ਨਾ ਕਰੋ।
ਹਾਂ, ਲੈ ਬਾਈ, ਸੁਬਾਹ ਸੁਬਾਹ ਚੱਲ ਰਿਹਾ ਕੰਮ ਪੂਰਾ ਹੈ ਨਾ। ਇੱਥੇ ਦੇਖ ਲੈ, ਦੋ ਦੋ ਤਿੰਨ ਤਿੰਨ ਡੱਕੇ ਹੋ ਗਿਆ ਭਾਂਟ ਜੀ ਚ।
ਇਹ ਜ਼ਿਆਦਾ ਪਿਆ ਪਿਆ ਰੇ।
ਹੈਂ ਕਿਆ?
ਸਾਰਾ ਪਨੀਰੀ ਵਾਲਾ ਉਰੇ ਹੀ ਪਿਆ ਏ।
ਆਹੋ, ਇਹ ਵੀ ਹੋ ਸਕਦਾ, ਸਹੀ ਬਾਤ ਹੈ।
ਇੰਨਾ ਕੁ ਪਨੀਰੀ ਵਾਲਾ ਨਾ ਡਬਲ ਰੇਹ ਪਿਆ ਪਿਆ ਉਰੇ। ਹੋਰ ਆਈਟਮਾਂ ਵੀ ਪਈਆਂ ਕਿਤੇ।
ਲੋ ਬਾਈ, ਚੱਲ ਰਿਹਾ ਕੰਮ ਮੋਟਰ ਵੱਲ ਨੂੰ। ਆਹ ਉੱਧਰ ਵੀ ਬਾਈ ਬੰਦੇ ਕੰਮ ਲੱਗੇ ਹੋਏ ਆ। ਸੁਬਾਹ ਸੁਬਾਹ ਦਾ ਮੌਸਮ ਬਹੁਤ ਵਧੀਆ ਐਨ ਸ਼ਾਂਤ ਬਈ, ਨਾ ਹਵਾ ਚੱਲਦੀ ਨਾ ਕੁਛ, ਪਰ ਗਰਮੀ ਪੂਰੀ ਆ ਬਾਈ ਐਨ। ਅੰਬੀਆਂ ਬਾਈ ਸਾਰੀਆਂ ਹੀ ਪੱਕਣ ਲੱਗ ਗਈਆਂ ਹੁਣ ਤਾਂ ਟੋਟਲੀ। ਉਹ ਜਿੱਧਰ ਨੂੰ ਮਰਜ਼ੀ ਨਿਗਾਹ ਮਾਰੋ, ਜਾਮਣਾਂ ਵੀ ਪੱਕੀਆਂ, ਅੰਬੀਆਂ ਵੀ। ਲਓ ਬਾਈ, ਅਮਰੂਦ, ਫਲ ਬਹੁਤ ਆ ਬਾਈ ਮੋਟਰ ਪਰ। ਪੱਕੀਆਂ ਅੰਬੀਆਂ ਬਾਈ ਸਾਰੀਆਂ ਟੋਟਲੀ ਹੀ। ਲੋ ਪਾਪਾ ਜੀ ਵੀ ਘੁੰਮਦੇ ਆ। ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਦੇਖ ਲਾ, ਅੰਬ ਵੀ ਮਿਲੀ ਜਾਂਦੀਆਂ ਹੁੰਦੇ ਨੇ ਕੋਈ ਕੋਈ ਹੈ।
ਹਾਂ, ਕਈ ਹੁਣ ਤਾਂ ਵੀ ਪੱਕ ਲੈਣੀ ਬਸ 5-4 ਦਿਨ ਚ।
ਲੈ ਬਾਈ, ਨੇਰਮ ਸੇਰੇ ਤਾਂ ਜਿਹੜੀਆਂ ਪਾਣੀ ਚ ਗਿਰ ਗਈਆਂ ਉਹ ਖਤਮ ਹੈ।
ਕਿਹੜੀ ਬਣ ਗਈ?
ਕਿ ਲੱਭ ਲੈਂਦੇ ਆ। ਲੈ ਬਈ, ਦੇਖ ਲਓ ਇੱਕਣਾ ਗੇੜਾ ਵੱਜੀ। ਚਲੋ ਚੱਲਦਾ ਬਾਈ ਕੰਮ। ਇੱਧਰ ਸਾਹਮਣੇ ਜੀਰੀ ਆਪਣੀ ਉਹ ਦੇਖ। ਲੋ ਬਾਈ, ਮੌਸਮ ਦੇਖੋ, ਨੀਲਾ ਨੀਲਾ ਅਸਮਾਨ, ਵਿੱਚ ਵਿੱਚ ਬੱਦਲ, ਆਹ ਸਾਹਮਣੇ ਬਾਈ ਸੂਰਜ। ਤੇ ਲਾਹਾ ਲੈ ਲਿਆ ਬਾਈ ਹਰਜੀਤ ਨੇ ਵੀ, ਕੱਪੜੇ ਧੋ ਛੱਡੇ। ਤੇ ਬੂਟੇ ਵੀ ਦੇਖੋ ਬਾਈ ਮੌਜਾਂ ਮਾਣਦੇ ਆ। ਜਸ਼ਨ ਪਾਣੀ ਵੀ ਪਾਈ ਜਾਂਦੀ ਆ, ਮੀਂਹ ਵੀ ਪਈ ਜਾਂਦਾ। ਸੋ ਸਵੇਰੇ ਵੀ ਕਿਣਮਣ ਕਾਣੀ ਹੋਲੀ ਮਾੜੀ ਮੋਟੀ। ਸੋ ਇੱਕਣੇ ਬਾਈ ਚਲੋ ਚੱਲੀ ਜਾਂਦਾ ਕੰਮ। ਇੱਧਰ ਵੀ ਬਾਈ ਬੂਟੇ। ਤੇ ਭੈਣ ਵੀ ਆਈ ਵੀ ਆ ਬਾਈ ਅੱਜ ਮਿਲਣ ਵੀ, ਮੈਂ ਵੀ ਉਹਦੇ ਕੋਲੇ ਗਿਆ ਤਾਂ ਇਕੱਠੀ ਆਏ ਉੱਧਰ। ਤੇ ਬੈਠੇ ਆ ਸਾਰੇ ਜਾਣੇ ਬਾਈ ਇੱਧਰ। ਆ ਲਓ, ਮਿਲੋ ਬਾਈ ਪਹਿਲਾਂ ਇੱਧਰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਭੈਣ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਾਈ, ਠੀਕ ਆ।
ਠੀਕ ਆ।
ਮੈਂ ਤਾਂ ਬਾਈ ਭੈਣ ਕੋਲ ਗਿਆ ਤਾਂ ਇੱਧਰ ਸਰਵਿਸ ਹੋਈ ਬਾਈ ਵਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੇਖ ਲਾ ਬੰਤ ਬਾਈ, ਸਵੇਰ ਦੀ ਨਹਾਉਂਦੀ ਐ, ਹੁਣ ਨਹਾ ਕੇ ਹਟੀ ਤੇਰੇ ਆਉਣ ਤੋਂ ਪਹਿਲਾਂ।
ਇੱਕਣਾ ਹੀ ਛੁੱਟੀ ਅੱਜ।
ਹੈਂ?
ਨਿਆਣੇ ਇੱਕਣਾ ਹੀ ਆ, ਛੁੱਟੀ ਅੱਜ।
ਜੋਤ ਵੀ ਨਹਾ ਲਿਆ ਤਾਂ?
ਨਹਾ ਲਿਆ ਉਹ ਸਵੇਰੇ।
ਬਸ ਇਹਨਾਂ ਦੀ ਸਰਵਿਸ ਸਰ ਜੀ ਸਵੇਰ ਦੀ ਚੱਲਦੀ।
ਇਹਨਾਂ ਦੀ ਚੱਲਦੀ।
ਹਾਂਜੀ ਹਾਂ, ਪਹਿਲਾਂ ਮੌਸਮ ਜਿਹਾ ਖਰਾਬ ਦਾ ਜੀ, ਮੀਂਹ ਪੈਂਦਾ ਤਾ।
ਹੋਰ ਮੀਂਹ ਤਾਂ ਨਹੀਂ ਪਿਆ ਤੁਹਾਡੇ ਕਿ ਨਹੀਂ?
ਮੀਂਹ ਪਿਆ ਏ, ਥੋੜਾ ਪਿਆ ਏ, ਪਰ ਇੰਨਾ ਨਹੀਂ ਪਿਆ ਹੈਗਾ।
ਥੋੜਾ ਪਿਆ ਬਸ, ਸਾਡੇ ਵੀ ਥੋੜਾ ਮੰਡੇ 'ਚ ਜ਼ਿਆਦਾ ਤਾ।
ਹਾਂਜੀ, ਮੀਂਹ ਕਰਕੇ ਲੇਟ ਹੋ ਗਏ ਨੇ, ਤਾਂ ਸਵੇਰੇ ਹੀ ਨਹਾਉਣੇ ਤੇ ਹੁਣ ਦੁਪਹਿਰ ਨੂੰ ਨਹਾਏ।
ਬੱਦਲ ਜ਼ਿਆਦਾ ਏ ਤਾਂ।
ਮੈਂ ਕਿਹਾ ਚੱਲ ਵੀ ਦੁਪਹਿਰ ਦੇ ਤੋਂ ਬਾਅਦ ਨੂੰ ਛੁੱਟੀ ਹੋ।
ਲੈ ਬਾਈ, ਦੋ ਬੰਦੇ ਸਾਡੇ ਬਾਈ ਉੱਪਰ ਆ ਉੱਧਰ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦਾ, ਠੀਕ ਨੀ? ਹੋਰ ਬਾਈ, ਮੈਂ ਤਾਂ ਬਾਈ ਰੋਜ਼ ਜਾਈ ਜਾਂਦਾ, ਹੁਣ ਮੈਂ ਕਿਆ ਪੁੱਛਣਾ, ਤਾਂ ਤੂੰ ਪੁੱਛ ਸਕਦੀ ਐ।
ਹੋਰ ਠੀਕ ਹੈ।
ਹਾਂਜੀ ਹਾਂ, ਨਾ ਪੁੱਛ ਲਈ ਖਬਰ ਸਾਰ ਤਾਂ ਠੀਕ ਠਾਕ ਹੈ ਕਹਿੰਦੇ ਸਾਰੇ।
ਹੈਂ?
ਪੁੱਛ ਲਈ ਖਬਰ ਸਾਰ ਤਾਂ।
ਮੈਂ ਤਾਂ ਬਾਈ ਬੈਠਾ ਬੈਠਾ ਘੰਟਾ ਕੁ ਪਹਿਲਾਂ ਹੀ ਸਲਾਹ ਬਣੀ ਵੀ ਜਦੇ ਆਪਾਂ ਨੇ ਭੈਣ ਕੋਲ ਪਹੁੰਚ ਗਏ, ਉੱਥੇ ਜਦ ਦੇਖਿਆ ਜਾ ਕੇ ਇਹ ਤਿਆਰ ਤੇ ਹੈਂ।
ਹਾਂਜੀ।
ਜੈਸੇ ਤੁਰ ਕੇ ਵੀ ਜਾ ਸਕਦੀ ਤੂੰ ਤਾਂ ਬੂਆ ਕੋਲ ਨੂੰ, ਹਨਾ?
ਉਹਨੂੰ ਭੇਜਦਾ ਨਹੀਂ ਕੋਈ ਮੇਰੇ।
ਮੈਂ ਕਹਿੰਦਾ ਸਾਈਕਲ ਵੀ ਲੈ ਕੇ ਗਈ ਤੀ ਮੈਂ ਤਾਂ, ਹਨਾ ਇਹ ਕਿ ਨਹੀਂ?
ਹੂੰ।
ਗਈ ਤੀ, ਪਾਪਾ ਜੀ ਨਾਲ ਗਈ ਤੀ।
ਹਾਂ ਬਾਈ, 3 ਕਿਲੋਮੀਟਰ ਪਿੰਡ ਆ, ਸਾਈਕਲ ਪਰ ਵੀ ਜਾ ਆਈ ਤੀ।
ਸਾਈਕਲ ਵੀ।
ਹੁਣ ਨਾ ਚਲੇ ਜਾਈ, ਗੱਭੇ ਨਦੀ ਪੈਂਦੀ ਹੈ। ਹਾਂ, ਠੀਕ ਨੀ? ਚਲੋ ਬਾਈ, ਬੈਠੇ ਆ ਸਾਰੇ। ਵੀਰ ਜੀ ਯਾਰ ਜੋ ਤੱਪਰ ਹਨਾ।
ਹਾਂਜੀ।
ਹੈਂ?
ਹਾਂਜੀ।
ਉਹ ਗੇਮ ਖੇਡਦੇ ਜੀ ਫੋਨਾਂ 'ਚ।
ਲੈ ਲੈ, ਲੱਗ ਗਏ ਗੇਮ ਦੇ ਆਲੇ ਦੁਆਲੇ ਹੋ ਗਏ।
ਹਾਂਜੀ, ਬੱਚਿਆਂ ਨੂੰ ਫੋਨ ਚਾਹੀਦਾ।
ਉਦਣ ਜੋਤ ਆਇਆ, ਘੰਟਾ ਗੇਮੇ ਖੇਲੀ ਗਿਆ।
ਹਾਂ, ਬਸ ਇੱਕਣਾ ਹੀ ਆ ਛੁੱਟੀਆਂ ਚ।
ਨਾ ਨਾ, ਛੁੱਟੀਆਂ 'ਚ ਨਹੀਂ, ਪਰਸੋਂ ਚੌਥੇ ਆਇਆ ਜਿੱਦਣ।
ਅੱਛਾ, ਡੈਡੀ ਜੀ ਨਾਲ ਆਏ ਤਾਂ।
ਹਾਂ, ਉਦਣ ਜਸ਼ਨ ਵੀ ਗੇਮ 'ਚ, ਜੋਤ ਵੀ, ਪੰਮੂ ਵੀ।
ਹਾਂ,
ਹੈਂ?
ਫਿਰ
ਏਦਾਂ ਹੀ ਆ।
ਚਲੋ।
ਧੁੱਪ ਹੋ ਜਾਂਦੀ ਜੀ ਬਾਹਰ, ਬੱਚਿਆਂ ਨੇ ਖੇਲ ਨਹੀਂ ਹੁੰਦਾ ਵੀ ਚਲੋ ਐਂ ਵੀ ਪੱਖੇ ਹੇਠਾਂ ਬੈਠੇ ਰਹਿੰਦੇ ਫੋਨ ਫੋਨ।
ਹੈਂ? ਇਹ ਹੈ, ਇਹ ਤਾਂ ਹੈ ਸੱਚੀ ਗੱਲ ਆ। ਚਲੋ ਬਾਈ, ਬੈਠੇ ਆ ਸਾਰੇ। ਤੇ ਹਾਂ ਵੀ ਸਰਦਾਰਨੀ ਆਏ ਆ, ਹੁਣ ਬੈਠੀ ਉਹਨਾਂ ਸਾਰ ਦੀ ਕੁਛ ਚਾਹ ਪਾਣੀ ਰੋਟੀ।
ਹਾਂਜੀ। ਨਹੀਂ, ਚਾਹ ਤਾਂ ਰੱਖ ਕੇ ਆਈ ਵੀ ਜੀ ਮੈਂ ਘੱਟ ਗੈਸ ਕਰਕੇ।
ਅੱਛਾ, ਚਲੋ ਬਾਈ, ਚਲਿਏ ਉੱਪਰ ਨੂੰ ਬੈਠਦੇ ਆ।
ਹਾਂਜੀ।
ਬਾਈ, ਇੱਕ ਹੋਰ ਗੱਲ ਹੈ ਵੀ ਅੱਜ ਲਾਈਟ ਹੋਈ ਵੀ ਗੁੱਲ, ਦੇਖ ਆਈ ਵਰਤ ਵੀ ਬੂਟੇ ਵੱਢ ਹੋ ਰਹੇ ਆ।
ਲਾਈਟ ਹੈ।
ਪੁੱਛ ਇਹਨੂੰ ਮਸ਼ੀਨ ਕਹੀ ਜੀ ਆਈ ਵੀ ਉੱਪਰ ਨੂੰ ਆਏ ਮਸ਼ੀਨ ਦੇ ਉੱਪਰ ਚੜ੍ਹ ਕੇ ਦਰਖਤ ਵੱਢ ਰਹੇ, ਜਿਹੜੀਆਂ ਟਾਹਲੀਆਂ ਲੱਗੀਆਂ ਵੀਆਂ ਤਾਰਾਂ ਨਾਲ।
ਉੱਥੇ ਲੱਗੀ ਹੋਈ ਅੱਡੇ ਤੇ।
ਹਾਂਜੀ, ਮੈਂ ਉਹ ਵੀ ਦੇਖਦੀ ਵੀ ਹਵਾ ਤਾਂ ਆਈ ਨਹੀਂ ਵੀ ਲਾਈਟ ਪਤਾ ਨੀ ਕਾਹਤੇ ਕੱਟੀ।
ਤਾਂ ਹੀ ਕੱਟੇ ਵੀ ਇਹ ਦੇਖ ਕੇ ਆਏ ਅਸੀਂ। ਮੈਂ ਵੀ ਇਹ ਕਹਿੰਦੀ ਖੰਭਾ ਗਿਰਿਆ ਵਾ, ਪਰ ਜੇ ਕੋਲ ਜਾ ਕੇ ਦੇਖਿਆ ਮਸ਼ੀਨ ਜੀ ਲੱਗੀ ਵੀ ਤੀ ਐਂ ਵਾਲੀ। ਠੀਕ ਨੀ। ਲੋ ਬਾਈ, ਨਹੀਂ ਏਸੀ ਵਾਲੇ ਕਮਰੇ 'ਚ ਬਹਿ ਜਾਣ ਤਾਂ ਟਾਈਮ ਹੋ ਗਿਆ ਬਾਈ, 2:45, 2 ਵਜੇ ਪਹੁੰਚੇ ਇਹ। ਚਲੋ ਵੀ ਆਜੋ ਫਿਰ ਚਾਹ ਪੀਏ ਹੈਂ।
ਹਾਂਜੀ।
ਚਲੋ ਵੀ ਚਲੋ ਉੱਪਰ ਨੂੰ। ਲੋ ਬਾਈ, ਮਾਸੜ ਜੀ ਵੀ ਆਏ ਵੇ, ਉਹਨਾਂ ਨਾਲ ਵੀ ਮਿਲਾਉਂਦਾ, ਭਾਣਜੇ ਨਾਲ ਵੀ। ਬਾਈ ਮੌਸਮ ਜਿਹੜਾ ਬਹੁਤ ਖੁੱਲਿਆ ਵਾ ਐਨ। ਚਲੋ ਆਪਾਂ ਹੁਣ ਅੰਦਰ ਨੂੰ ਵੀ ਚੱਲਦੇ ਆ, ਭਾਣਜੇ ਨੂੰ ਵੀ ਮਿਲਾ ਦੇਣਾ ਤੁਹਾਨੂੰ। ਮਾਸੜ ਜੀ ਵੀ ਆਏ ਵੇ ਆ। ਲੋ ਬਾਈ, ਜਸ਼ਨ ਨੇ ਵੀ ਅੱਜ ਆਪਣੇ ਬੈਗ ਦੀ ਸਫਾਈ ਕਰੀ ਹੈ, ਕਿਤਾਬਾਂ ਬਾਈ ਉੱਕਣਾ ਹੀ ਰੱਖਤੀਆਂ ਦੇਖੋ, ਠੀਕ ਨੀ। ਤੇ ਇੱਧਰ ਬੈਠੇ ਆ ਬਾਈ ਬੰਦੇ ਆਪਣੇ। ਮਾਸੜ ਜੀ ਸਤਿ ਸ਼੍ਰੀ ਅਕਾਲ। ਲੋ ਬਾਈ ਇੱਧਰ ਇੱਧਰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਨੂੰ। ਹਾਂ ਬਾਈ ਭਾਣਜਾ ਠੀਕ ਹੈ?
ਹਾਂਜੀ।
ਉਹ ਤੂੰ ਦੱਸ। ਆ ਦੇਖੋ ਬਾਈ ਵਾਲ ਨਹਾ ਕੇ ਇਹ ਵੀ ਗੱਡੀ ਸਾਡੀ ਰਜਿਸਟਰੀ। ਤੂੰ ਸਵੇਰੇ ਨਹਾ ਲਿਆ ਤਾਂ ਹੈ?
ਹਾਂਜੀ।
ਓਏ ਤੇਰੇ। ਲੋ ਬਾਈ, ਹਾਂਜੀ ਸਾਹਿਬ ਠੀਕ ਆ ਕੰਮ ਓਕੇ। ਅੱਜ ਮੀਂਹ ਨੇ ਦੇਖ ਲਓ ਮੌਸਮ ਠੰਡਾ ਕਰਤਾ ਹਨਾ, ਕਮਰੇ 'ਚ ਮਹਿਸੂਸ ਤਾਂ ਨਹੀਂ ਦਿੰਦੀ ਗਰਮੀ ਹਨਾ। ਲੋ ਬਾਈ ਇਹ ਬੰਦਿਆਂ ਤੇ ਆਪਾਂ ਨੇ ਫੋਨ ਖੋ ਕੇ ਰੱਖਿਆ ਤਾਂ, ਠੀਕ ਨੀ। ਹਾਂ ਬਾਈ ਠੀਕ ਆ, ਦੱਸ ਦੇ
ਹਾਂਜੀ। ਹਾਂਜੀ।
ਜੀ ਬਾਈ। ਇਹ ਦੋਨੇ ਆੜੀ ਆੜੀ ਠੀਕ ਹੈ। ਇਹਨਾਂ ਨੇ ਕਿਆ ਕਰਿਆ ਹੁਣ, ਇਹਨਾਂ ਨੂੰ ਪਤਾ ਤਾਂ ਵੀ ਮੈਂ ਉਰੇ ਆਉਣਾ, ਤਾਂ ਇਹਨਾਂ ਨੇ ਫੋਨ ਰੱਖਤਾ ਆ ਨਹੀਂ, ਇਹ ਦੋਹੇ ਚਲਾ ਰਹੇ ਤੇ। ਸਿਰ ਦੇਖਾਂ ਸੁੱਕ ਗਿਆ ਥੋੜਾ ਥੋੜਾ ਨਰਮ ਜਾਏ। ਚਲੋ ਉੱਧਰ ਵੀ ਬਾਈ ਹਰਜੀਤ ਰਾਈ ਆ ਗਈਆਂ ਹੋਈਆਂ, ਠੀਕ ਨੇ। ਹਾਂ ਠੀਕ ਆ ਠੀਕ ਆ, ਕੋਈ ਨਹੀਂ, ਗੁਪਤੀ ਕੰਮ ਚੱਲਦਾ ਬਾਈ। ਹਾਂ ਬਾਈ ਬੱਲੇ, ਇੱਧਰ ਸਾਡੇ ਬਾਈ ਕੁੱਕ ਸਾਹਿਬ ਮੰਮੀ ਦੀ ਹੈਲਪ ਕਰਾਉਣ ਨੂੰ ਨਾਲੇ ਨਾਲ ਹੈ।
ਹਾਂਜੀ।
ਹੈਂ ਲੈ ਦੇਖੋ ਤਾਂ ਬਾਈ ਜਸ਼ਨ ਕਿਸੇ ਤੇ ਘੱਟ ਹੈ।
ਹਾਂਜੀ।
ਹੈਂ ਲੈ ਸਰਦਾਰਨੀ ਨੇ ਵੀ ਉਹ ਕਰਤਾ ਆਪਣਾ, ਠੀਕ ਨੀ।
ਹਾਂਜੀ।
ਹਾਂ ਲੱਗੇ ਵੀ ਆ ਬਾਈ। ਚਲੋ
ਪਾ ਦੋ ਫਿਰ ਮੈਂ ਫੜਾਇਆ।
ਖੜੇ ਮੈਂ ਟਰੇ 'ਚ ਰੱਖ ਦੇ ਤੂੰ।
ਲੈ ਬਾਈ, ਲੋ ਬਾਈ ਜਸ਼ਨ ਹੀ ਨਹੀਂ ਹਟਦੀ ਹੈਗੀ, ਠੀਕ ਨੀ।
ਹਾਂਜੀ।
ਲੈ ਇਹ ਆ ਬਾਈ ਸਾਡੀ ਮਾਸਟਰ ਸ਼ੈਫ। ਇੱਧਰ ਸਾਡੇ ਕੁੱਕ ਸਾਹਿਬ ਨੇ ਬਾਈ ਚਾਹ ਦੇ ਕੱਪ ਵੀ ਤਿਆਰ ਕਰਦੇ ਆ, ਉਹ ਦੇਖੋ ਬਾਈ। ਨਾ ਗੜਬੀ ਚ ਜ਼ਰੂਰ ਪਾਉਣੀ ਹੁੰਦੀ ਹੈ ਇੱਕ ਗਿੱਲਾ।
ਹਾਂਜੀ, ਥੋੜੀ ਠੰਡੀ ਜਿਹੀ ਹੋ ਜਾਂਦੀ ਫਿਰ, ਨਹੀਂ ਗਰਮੀ ਬਹੁਤ ਆ।
ਹੈਂ
ਠੰਡੀ ਜੀ ਹੋ ਜਾਂਦੀ ਹੈ।
ਜਸ਼ਨ ਪਾ ਪਾ ਪਤਾ ਦੇ ਜਸ਼ਨ ਬਾਈ ਖਟਿਆਈ ਕੱਢੀ ਖੜੀ ਹੈ ਨਾਲ ਦੀ ਨਾਲ। ਲੋ ਬਾਈ ਟਰੇ ਚੱਕ ਲੈ ਪੁੱਤ ਇੱਕ,
ਕੋਈ ਨਹੀਂ।
ਠੀਕ ਨੇ। ਚਲੋ ਬਾਈ ਚੱਲਦੇ ਆਪਾਂ ਆਪਣੇ ਅੰਦਰ ਨੂੰ। ਉੱਧਰ ਭੈਣ ਬਾਹਰੇ ਖੜੀ ਹੈ ਆਪਣਾ। ਆ ਜਾ ਆ ਜਾ।
ਆ ਜਾਓ। ਲੋ ਬਾਈ, ਮੈਨੂੰ ਵੀ ਲਿਆਈ ਬੁਕੇ ਪਾਣੀ ਮਾੜਾ ਜਿਹਾ, ਇੱਕ ਗਲਾਸ ਛੋਟਾ ਹੀ ਲਿਆਈ, ਠੀਕ ਹੈ ਨੀ? ਹਾਂ ਜਿੰਗੂ, ਕਿਆ ਕਰਦਾ ਏ? ਲੋ ਬਾਈ, ਇੱਧਰ ਅਸੀਂ ਬੈਠੇ ਰਹੇ ਸਾਰੇ ਹੀ ਜਾਣੇ, ਵੇਟ ਹੋ ਰਹੀ ਆ ਚਾਹ ਦੀ, ਹਨਾ? ਨਹੀਂ, ਇਹ ਬੰਦੇ ਵੇਟ ਵਾਲੇ। ਉਹ ਤੁਹਾਡੀ ਲੈ ਬਈ, ਲੈ ਬਈ ਜਸ਼ਨ ਸਾਡੀ ਉਹ ਉੱਥੇ ਰੱਖ ਦੇ ਇਹਨਾਂ ਦੀ, ਵੀਰ ਜੀ ਇਹਨਾਂ ਦੀ ਚਾਹ ਠੰਡੀ ਹੋ ਜੂਗੀ ਮੜੀ ਜੀ ਇੱਕ ਗੱਲ। ਤੇ ਲਿਆ ਮੈਂ ਰੱਖ ਦਵਾਂ। ਲੋ ਬਾਈ, ਲਿਆ ਮੇਰੀ ਵੀ ਦੇ ਦੇ ਚਾਹ, ਇੱਥੇ ਪਈ ਰਹਿੰਦੇ ਟਰੇ। ਲੈ ਲਿਆ ਮੇਰੀ ਭੈਣ ਨੇ ਪਾਣੀ ਦੇ ਦਿੱਤਾ ਲਿਆ ਕੇ। ਹਾਲੀ ਤੈਂ ਤਾਂ ਨਹੀਂ ਪੀਣਾ, ਦੱਸ ਦੇ।
ਮਾਨਸੂ ਕੋ ਗਲਾਸ ਪਿੱਛੇ ਨੂੰ ਕਰ ਦੇ, ਤੇਰੇ ਤੇ ਡੁੱਲ ਸਕਦੀ ਹੈ।
ਹਾਂ ਜੋਤੀ, ਪਾਣੀ ਤਾਂ ਨਹੀਂ ਪੀਣਾ ਪੁੱਤ? ਮਾਸੜ ਜੀ ਨੇ ਤਾਂ ਬਾਈ ਪੀ ਲਿਆ ਤਾ ਪਾਣੀ। ਹੂੰ
ਹਾਂਜੀ।
ਕਿਆ ਕਰਦਾ ਮੈਂ ਗੁੱਗੂ ਆਹ ਹੈਂ? ਚਲੋ ਫੋਨ ਕੱਢ ਕੇ ਤੇ ਕੁਰਸੀ ਲੈ ਲੈ ਜਾ, ਫੋਨ ਕੱਢ ਕੇ ਰੱਖ ਦੇ, ਰੱਖ ਦੇ, ਰੱਖ ਦੇ। ਇਹ ਆ ਦੇਖੋ ਬਾਈ ਬੰਦਾ ਦੇਖਿਓ। ਹਾਂ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲੈ ਬਾਈ, ਲੋ ਬਾਈ ਜਸ਼ਨੀ ਸਾਡੀ ਖੁਸ਼ ਰਹੇ। ਆ ਲੋ ਬਾਈ ਭਾਣਜਾ, ਆ ਦੇਖੋ ਬਾਈ ਜਸ਼ਨ ਦੀ ਨਾ ਜਿਹੜੀ ਕਹਿੰਦੇ ਆ ਵੀ ਚੁਆਇਸ ਚੰਗੀ ਹੁੰਦੀ ਆ, ਟਰੇਆਂ ਉਹਨੇ ਆਪਣੀਆਂ ਪਹਿਲਾਂ ਹੀ ਕੱਢ ਲਈਆਂ। ਤੈਂ ਵੀ ਖਾਣਾ ਗੋਲੂ ਹੈਂ? ਆ ਦੇ ਤੂੰ ਨਾ ਰਹਿ ਜੀ, ਸਿਰ ਕਿੱਡਾ ਮਾਰਦਾ। ਲੈ ਬਾਈ ਸਮੋਸਾ ਇੱਧਰ ਵੀ।
ਮੈਂ ਸੌਸ ਨਹੀਂ ਲੈਣੀ। ਕੋਈ ਨਹੀਂ ਛੱਡਦੀ, ਮੈਂ ਲੈ ਲੂੰਗੀ।
ਕਿਆ ਕਹਿੰਦਾ?
ਕਹਿੰਦਾ ਮੈਂ ਸੌਸ ਨਹੀਂ ਲੈਣੀ।
ਅੱਛਾ, ਲੈਣੀ ਨੀ ਬਿੱਲੂ ਸੌਸ?
ਥੋੜੀ ਜਿਹੀ ਲੈ ਲਾ।
ਨਹੀਂ ਬਈ, ਇਹਨਾਂ ਨਹੀਂ ਲੈਣੀ ਹੈਗੀ। ਬੂਆ ਨੂੰ ਵੀ ਬੁਲਾ ਲਾ ਪੁੱਤ, ਪੀ ਲਵੇ ਚਾਹ, ਠੀਕ ਨੀ?
ਹਾਂਜੀ।
ਲੈ ਭਾਈ ਭਾਣਜਾ ਸਾਡਾ ਬਾਈ, ਹੂੰ ਖੁਸ਼ ਰਹੇ। ਆ ਜਾ, ਆ ਜਾ ਭੈਣੇ, ਬਹਿ ਜਾ ਉੱਥੇ ਨੂੰ। ਫਿਰ ਮਨ ਤਾਂ ਗਰਮੀ ਮਹਿਸੂਸ ਤਾਂ ਨਹੀਂ ਦਿੰਦੀ ਹੈ ਨਾ?
ਨਾ।
ਹੈਂ?
ਅੱਜ ਮੌਸਮ ਮੀਂਹ ਪਿਆ ਹੋਇਆ ਹੈ।
ਹਾਂ, ਮੰਮੀ ਨੂੰ ਵੀ ਬੁਲਾ ਲੈ ਜਸ਼ਨ, ਦੂਈ ਕੁਰਸੀ ਪੁੱਤ,
ਹਾਂਜੀ।
ਤੀ ਕੁਰਸੀ ਚੱਕ ਲੈ ਬਾਹਰ ਹੋਣੀ ਪਈ।
ਉਹ ਵੀ ਸਕਰੀਨ ਹੋ ਗਈ ਇਹਨੂੰ।
ਲੋ ਬਾਈ, ਆਹ ਬੰਦੇ ਨੂੰ ਖਾਂਦੇ ਨੂੰ ਦੇਖਿਓ, ਦਿਖਾਈ ਮਾੜਾ ਜਿਹਾ ਮੂੰਹ ਬਾਈ। ਆਹ ਦੇਖੋ, ਆਹ ਦੱਸਿਓ ਕੌਣ ਕੌਣ ਕਰਦਾ ਰਿਹਾ ਬਚਪਨ 'ਚ ਬਾਈ। ਇਹਨੇ ਸਮਾਨ ਲੱਤਾ, ਨਾਲ ਮਿਲੇ ਸਟੀਕਰ, ਉਹ ਆਪਣੇ ਹੱਥਾਂ ਪਰ ਲਾ ਲਏ। ਇਹ ਵੀ ਬਾਈ ਬਚਪਨ ਆ। ਦੇਖੋ ਆੜੀ ਕਾਹਦੇ ਨਾਲ ਮਿਲਦੇ ਆ ਸਟੀਕਰ ਇਹ?
ਮੈਂ ਟੋਫੀ ਨਾਲ।
ਕਾਹਦੇ ਨਾਲ?
ਟੋਫੀ ਨਾਲ।
ਆਹ ਸਟੀਕਰ ਕਾਹਦੇ ਨਾਲ ਮਿਲਦੇ ਤੁਸੀਂ ਨੇ?
ਇਹ ਟੌਫੀ ਨਾਲ ਮਿਲੇ ਤੇ।
ਦੇਖ ਲਓ ਬਾਈ, ਇਹ ਇੱਥੇ ਤੱਕ ਵੀ ਸਟੀਕਰ ਲਾ ਲੈਂਦਾ। ਆਹ ਸਟੀਕਰ ਦੇਖੋ ਬਾਈ। ਹੈਂ, ਤੇ ਹੋਰ ਲਾਉਣੇ ਕਹਿੰਦਾ।
ਹਜੇ ਹੋਰ ਮੰਗਦਾ ਤਾਂ ਹੋਰ ਲਾ ਦੂੰ। ਹਾਂਜੀ।
ਆਹ ਉੱਤਰ ਗਿਆ।
ਮੈਂ ਕਿਹਾ ਤੇਰੀ ਮੈਡਮ ਖਿਜੂਗੀ।
ਅੱਛਾ, ਠੀਕ ਹੈ। ਮੰਮੀ ਤਾਂ ਨਹੀਂ ਲੈਣਾ ਹਰਜੀਤ?
ਮੈਂ ਲੈ ਲੂੰਗੀ ਦੁਬਾਰਾ।
ਠੀਕ ਹੈ, ਠੀਕ ਹੈ, ਧੰਨਵਾਦ ਤੇਰਾ ਬਾਈ। ਹੈਂ ਜਸ਼ਨ, ਤੈਂ ਵੀ ਬਾਅਦ ਚ ਹੈ।
ਹਾਂਜੀ, ਪਹਿਲਾਂ ਸਾਰੇ ਖਾ ਲਓ।
ਚਲੋ ਬਾਈ, ਚਲੋ ਬਾਈ, ਸਾਰੇ ਹੀ ਬੈਠੇ ਪਰਿਵਾਰ, ਠੀਕ ਨੀ? ਪੰਮੂ ਨੂੰ ਪੁੱਛਦੇ, ਸਵਾਦ ਆ ਪੁੱਤ ਸਮੋਸਾ ਗਰਮ ਗਰਮ? ਲੋ ਬਾਈ, ਆਪਣਾ ਸਮੋਸਾ ਹੀ ਪਿਆ ਹੈ। ਚਲੋ ਬੈਠੇ ਆ ਬਾਈ ਸਾਰੇ।